4 11 ਨੂੰ ਇੱਕ ਇਨਸੀਡੈਂਟ ਸਵੇਰ ਦੀ ਗੱਲ ਸੀਗੀ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੁਜੀਤ ਨਾਮ ਦਾ ਵਿਅਕਤੀ ਸੀ ਜਿਹਦੀ ਕਿ ਡੈੱਡ ਬੋਡੀ ਪਿੰਡ ਤਲਾੜੀਆਂ ਵਿਖੇ ਪਿੰਡ ਤੋਂ 200 ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ ਮੌਕੇ ਤੇ ਤੁਰੰਤ ਹੀ ਸਾਡੇ ਐਸ ਐਚਓ ਸਾਹਿਬ ਜਿਹੜੇ ਫਤੇਗੜ ਸਾਹਿਬ ਡੀ ਐਸ ਪੀ ਫਤੇਗੜ ਸਾਹਿਬ ਐਸ ਪੀ ਡੀ ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਥੇ ਪਹੁੰਚੇ ਤੇ ਜਿਹੜੀ ਇਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੌਕੇ ਤੇ ਐਫਐਐਸਐਲ ਦੀ ਟੀਮ ਵੀ ਜਿਹੜੀ ਹੈਗੀ ਆ ਬਲਾਈ ਕਿਸੀ ਕਿ ਤੇ ਐਫਐਐਸਐਲ ਦੀ ਟੀਮ ਵੱਲੋਂ ਵੀ ਸਾਰਾ ਸੈਂਪਲਸ ਹਨ ਪ੍ਰੋਪਰ ਫੋਰੈਂਸਿਕ ਅਨਲਿਸਿਸ ਸੀਨ ਆਫ क्राइम ਦਾ ਕੀਤਾ ਗਿਆ ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ ਜਿਹੜੀ ਡੈਡ ਬੋਡੀ ਮਿਲੀ ਸੀਦੇ ਵਿੱਚ ਟੋਟਲ 4 ਵਿਅਕਤੀ ਜਿਹੜੇ ਕਿ ਇਨਵੋਲਵਡ ਸਨ ਜਿਹੜਾ ਮਰਨ ਵਾਲਾ ਸੀ ਸੁਰਜੀਤ ਉਹਦੀ ਵਾਈਫ ਜਿਹਦਾ ਕਿ ਨਾਮ ਸੀ ਬਲਵੀਰ ਕੌਰ ਬਲਵੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਵਿਅਕਤੀ ਸੀਗਾ ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ ਰਿਲੇਸ਼ਨਸ਼ਿਪ ਸੀ ਕਿ ਤੇ ਉਹਦਾ ਨਾਮ ਸੀਗਾ ਅਮਰਨਾਥ ਉਰਫ ਜੈਮਨ ਇਸ ਤੋਂ ਇਲਾਵਾ ਤੋਂ ਹੋਰ ਸਾਥੀ ਸੀ ਕਿ ਉਹਨਾਂ ਤੇ ਅਨੇ ਪਾਕ ਜਾਰੀ ਹੈ ਦੋ ਬਹਰੀ ਗਰਭਾਂ ਹੋ ਚੁੱਕੀਆਂ ਜਨਦਾ ਕੇ ਨਾਮ ਅਮਰਨਾਥ ਤੇ ਬਲਬੀਰ ਕੌਰ ਬਜਰੰਝੇ ਸੀ ਕਿ ਜਿਹੜੀ ਇਹ ਬਲਬੀਰ ਕੌਰ ਸੀ ਇਹਦਾ ਜਿਹੜਾ ਪਤੀ ਸਬਜੀ ਜਿਹੜਾ ਮਰਗਵਾਲਾ ਇਹ ਬਾਹਰ ਦੁਬਈ ਵਿਖੇ ਕੰਮ ਕਰਦਾ ਸੀ ਤੇ ਪਿਛਲੇ 4-5 ਸਾਲਾਂ ਤੋਂ ਬਾਹਰ ਹੀ ਸੀਗਾ ਹੁਣ ਪਿੱਛੇ ਜੇ ਇੱਥੇ ਆਏ ਸੀਗਾ ਤੇ ਇੱਥੇ ਕਿਸੇ ਕੈਟਰਿੰਗ ਦੇ ਵਿੱਚ ਪਤੋਰ ਲੇਬਰ ਦਾ ਕੰਮ ਤੇ ਜਰੂਏ ਬਾਰ ਸੀਗਾ ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਬੀਰ ਕੌਰ ਉਹਦਾ ਜਿਹੜਾ ਅਮਰਨਾਥ ਉਹ ਜੈਮਲ ਹੈ ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਵੈਲਪ ਹੋ ਗਏ ਸੀਗੇ ਜਿਸ ਦੀ ਰੰਜਿਸ਼ ਰੱਖਦੇ ਹੋਏ ਅ ਅਮਰ ਜਿਸ ਦੀ ਫਿਰ ਜਿਹੜਾ ਬਾਤ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ ਤੇ ਇਹਨਾਂ ਨੇ ਉਹਨਾਂ ਨਾਲ ਇਹਨਾਂ ਦੀ ਟੱਕਰਾਬਾਜ਼ੀ ਸ਼ੁਰੂ ਹੋ ਗਈ ਤੇ ਉਹਦੀ ਰੰਜਿਸ਼ ਰੱਖਦੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ ਤੇ ਜਿਹੜੀ ਇਹ ਵਾਈਫ ਸੀਗੀ ਇਹ ਵੀ ਐਕਟਿਵਲੀ ਇਨਵੋਲਡ ਸੀਗੀ ਇਸਨੇ ਹੀ ਸਾਰੀ ਲੋਕੇਸ਼ਨ ਦੱਸੀ ਤੇ ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਹੀ ਕੀਤਾ ਹੈ ਲੇਕਿਨ ਜਦੋਂ ਸਾਡੀ ਜਦੋਂ ਸਾਡੀ ਟੀਮ ਨੇ ਟੈਕਨੀਕਲੀ ਸੀਡੀਆਰ ਦੇ ਲਈ ਆਈਪੀਡੀਆਰ ਦੇ ਲਈ ਇਹਨੂੰ ਸਖਤੀ ਨਾਲ ਪੁੱਛਿਆ ਫਿਰ ਉਸਨੇ ਮੰਨਿਆ ਕਿ ਦਿਨਾਲੇ ਦੇ ਦੋ ਹੋਰ ਸਾਥੀ ਵੀ ਸੀਗੇ ਉਹਨਾਂ ਦੀ ਅਜੇ ਪੜਤਾਲ ਚੱਲੀ ਹੈ ਬ੍ਰਾਮਦੀ ਵੀ ਹੋਈ ਜਾਣੀ ਤਾਂ ਕੁਝ ਜੀ ਇਹਨਾਂ ਤੋਂ ਹੁਣ ਤੱਕ ਇੱਕ ਦਾਹ ਜਿਹੜਾ ਹੈਗਾ ਬ੍ਰਾਮਦ ਹੋਇਆ ਸੀਗਾ ਬਿਕਾਉਜ਼ ਟੋਟਲ ਤਿੰਨ ਬੰਦੇ ਜਿਹੜੇ ਵਾਰਦਾਤ ਚ ਮੌਜੂਦ ਸੀਗੇ ਦੋਨਾਂ ਨੂੰ ਫੜਿਆ ਹੋਇਆ ਸੀਗਾ ਤੇ ਇੱਕ ਨੇ ਦਾਹ ਨਾਲ ਉਹਦੇ ਗਰੀਬ ਹੈ ਕਿ ਗਰਦਨ ਤੇ ਉਹਦੇ ਮਤਲਬ ਉਹਨੂੰ ਵੜ ਦਿੱਤਾ ਬਾਹਰ ਕੀਤਾ ਸੀ ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ। ਅਮਰਪ੍ਰੀਤ ਸ਼ੌਕੜ ਕੀ ਹੈ ਜੀ ਕੋਈ ਕਰਾਈ। ਅਮਰਪ੍ਰੀਤ ਬੇਸਿਕਲੀ ਇਹ ਵੀ ਕਰੀਬ 45 ਸਾਲ ਦੀ ਉਮਰ ਹੈ ਜੀ ਤੇ ਇਹ ਵੀ ਲੇਬਰ ਦਾ ਕੰਮ ਕਰਦਾ ਹੈ ਡਰਾਈਵਰੀ ਦਾ ਕੰਮ ਕਰਦਾ ਹੈ ਗਰੀਬ ਤੱਕੇ ਤੋਂ ਇਹ ਗਰੀਬ ਪਰਿਵਾਰ ਤੋਂ ਹੀ ਹੈ ਤੇ ਇਹ ਉਸੇ ਇਲਾਕੇ ਦਾ ਰਹਿਣ ਵਾਲਾ ਹੈ ਤੇ ਫਿਰ ਇਸਨੇ ਬਲਵੀਰ ਕੌਰ ਦੇ ਨਾਲ ਮਿਲ ਕੇ ਸਾਰੀ ਪਰਿਵਾਰ ਦਾ ਧੋਨ ਦਾ